ਕੋਵਿਡ-19 ਦੇ ਪੀੜਤਾਂ ਲਈ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਵਿਖੇ ਬਣਾਏ ਗਏ ਆਈਸੋਲੇਸ਼ਨ ਵਾਰਡ ਵਿੱਚ ਦਾਖਲ ਮਰੀਜ਼ਾਂ ਨੂੰ ਵਧੀਆ ਪੌਸ਼ਟਿਕ ਖੁਰਾਕ ਦੇਣ ਦੇ ਨਾਲ ਉਹਨਾਂ ਦੀ ਹਰ ਤਰ੍ਹਾਂ ਦੀ ਦੇਖਭਾਲ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਉਹਨਾਂ ਦੀ ਸਿਹਤ ਦਾ ਸੁਧਾਰ ਵੀ ਹੋ ਰਿਹਾ ਹੈ ਅਤੇ ਨਾਲ ਹੀ ਉਹਨਾਂ ਦਾ ਮਨੋਬਲ ਵੀ ਉੱਚਾ ਹੋਇਆ। ਆਈਸੋਲੇਸ਼ਨ ਵਾਰਡ ਦੇ ਮਰੀਜ਼ ਸਿਹਤ ਵਿਭਾਗ ਹੁਸ਼ਿਆਰਪੁਰ ਵੱਲੋਂ ਦਿੱਤੀ ਜਾ ਰਹੀ ਸੁਵਿਧਾਵਾਂ ਅਤੇ ਉਹਨਾਂ ਲਈ ਕੀਤੇ ਜਾ ਰਹੇ ਪ੍ਰਬੰਧਾਂ ਤੇ ਖਾਸੇ ਖੁਸ਼ ਹਨ, ਜਿੱਥੇ ਉਹਨਾਂ ਨੂੰ ਆਪਣੇ ਦੇਖਭਾਲ ਵਿੱਚ ਲੱਗੇ ਸਿਹਤ ਮਹਿਕਮੇ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਦਾ ਧੰਨਵਾਦ ਵੀ ਕੀਤਾ ਜਾ ਰਿਹਾ ਹੈ ਤੇ ਸਿਹਤ ਵਿਭਾਗ ਵੱਲੋਂ ਵੀ ਕੀਤੇ ਗਏ ਪ੍ਰਬੰਧਾਂ ਦੀ ਤਾਰੀਫ ਕਰ ਰਹੇ ਨੇ। ਇਸ ਮੌਕੇ ਸ਼ਰਧਾਲੂਆਂ ਨੇ ਦੱਸਿਆ ਕਿ ਨੰਦੇੜ ਸਾਹਿਬ ਤੋਂ ਜਦੋਂ ਦੇ ਅਸੀਂ ਸਿਵਲ ਹਸਪਤਾਲ ਹੁਸ਼ਿਆਰਪੁਰ ਵਿੱਚ ਆਏ ਹਾਂ, ਸਾਰੇ ਸਟਾਫ ਵੱਲੋਂ ਸਾਡੀ ਬਹੁਤ ਦੇਖਭਾਲ ਕੀਤੀ ਜਾ ਰਹੀ ਹੈ। ਵਧੀਆ ਤਿੰਨ ਟਾਈਮ ਰੋਟੀ, ਦੋ ਟਾਈਮ ਚਾਹ, ਫਰੂਟ ਤੱਕ ਵੀ ਦਿੱਤਾ ਜਾ ਰਿਹਾ ਹੈ ਤੇ ਸਿਵਲ ਹਸਪਤਾਲ ਦਾ ਸਟਾਫ ਵੱਲੋਂ ਬਲੱਡ ਪ੍ਰੈਸ਼ਰ, ਐਕਸ-ਰੇ, ECG ਅਤੇ ਸਾਰੇ ਟੈਸਟ ਕੀਤੇ ਜਾ ਰਹੇ ਨੇ। ਸਾਰਾ ਸਟਾਫ ਸਾਡੀ ਬਹੁਤ ਸੇਵਾ ਕਰ ਰਿਹਾ ਹੈ ਤੇ ਸਾਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਨਹੀਂ ਹੋ ਰਹੀ। ਸਿਵਲ ਸਰਜਨ ਡਾਕਟਰ ਜਸਵੀਰ ਸਿੰਘ ਨੇ ਦੱਸਿਆ ਕਿ ਸਿਹਤ ਮਹਿਕਮੇ ਦਾ ਸਟਾਫ ਦਿਨ ਰਾਤ ਕੋਰੋਨਾ ਦੇ ਮਰੀਜ਼ਾਂ ਦੀ ਸੇਵਾ ਕਰ ਰਿਹਾ ਹੈ ਅਤੇ ਡਾਕਟਰ, ਸਟਾਫ, ਨਰਸਾਂ ਅਤੇ ਵਾਰਡ ਸਰਵੈਂਟ ਅਤੇ ਐਂਟੀ ਲਾਰਵਾ ਸਕੀਮ ਦੇ ਲਗਾਤਾਰ ਪਿਛਲੇ 50 ਦਿਨ ਤੋਂ ਫੀਲਡ ਵਿੱਚ ਹੀ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਅਮਰਜੀਤ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਪੱਤੀ ਤੋਂ ਜੀ।
ਅੱਛਾ, ਆਪਾਂ ਜਿੱਦਣ ਦੇ ਇੱਥੇ ਆਏ ਹਾਂ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ, ਕੋਈ ਖਾਣ ਪੀਣ ਦੀ, ਕੋਈ ਰੋਟੀ ਦੀ, ਕੋਈ ਦਵਾਈ ਦੀ?
ਨਹੀਂ ਨਹੀਂ, ਮਹਾਰਾਜ ਦੀ ਇੰਨੀ ਕਿਰਪਾ ਜੀ, ਬਹੁਤ ਵਧੀਆ ਕਲਗੀਆਂ ਵਾਲੇ ਜੀ, ਸਭ ਕੁਝ ਪ੍ਰੋਵਾਈਡ ਕਰਵਾਇਆ ਤੁਸੀਂ। ਬਹੁਤ ਵਧੀਆ ਰੋਟੀ ਪਾਣੀ, ਬਹੁਤ ਵਧੀਆ ਧਿਆਨ ਰੱਖਿਆ ਜਾ ਰਿਹਾ ਜੀ।
ਕੀ ਨਾਂ ਤੁਹਾਡਾ?
ਸ਼ਮਿੰਦਰ ਸਿੰਘ।
ਤੁਸੀਂ ਨੰਦੇੜ ਸਾਹਿਬ ਤੋਂ ਆਏ ਹੋ?
ਹਾਂਜੀ, ਹਾਂਜੀ। ਅਸੀਂ 2 ਮਹੀਨੇ ਉੱਥੇ ਸੇਵਾ ਕਰਕੇ ਆਏ ਹਾਂ। 4-4 ਘੰਟੇ ਗੁਰੂ ਗ੍ਰੰਥ ਸਾਹਿਬ ਨੂੰ ਚੌਰ ਕਰਦੇ ਰਹੇ ਹਾਂ, 4 ਘੰਟੇ ਸਵੇਰੇ, 4 ਘੰਟੇ ਸ਼ਾਮੀ। ਉਸ ਤੋਂ ਬਾਅਦ ਦੁਪਹਿਰ ਨੂੰ ਤਪਦੀ ਧੁੱਪ ਵਿੱਚ ਸੱਚਖੰਡ ਸਾਹਿਬ ਜਾਣਾ, ਤਿੰਨ ਤਿੰਨ ਚੱਕਰ ਸੱਚਖੰਡ ਸਾਹਿਬ ਦੇ, ਕਿਉਂਕਿ
ਹੁਣ ਤੁਸੀਂ ਇਹ ਦੱਸੋ ਵੀ ਜਿੱਦਣ ਦੇ ਤੁਸੀਂ ਇੱਥੇ ਆਏ ਆ, ਤੁਹਾਨੂੰ ਦਵਾ ਦਾਰੂ, ਰੋਟੀ ਪਾਣੀ ਕਿੱਦਾਂ?
ਹਾਂਜੀ। ਬਹੁਤ ਸੋਹਣਾ, ਬਹੁਤ ਸੋਹਣਾ। ਤੁਹਾਡਾ ਸਟਾਫ ਦਾ ਬਿਹੇਵੀਅਰ ਵੀ ਬਹੁਤ ਸੋਹਣਾ ਆ, ਬਹੁਤ ਸੋਹਣਾ। ਪਰ ਸਾਨੂੰ ਇਹੋ ਚੀਜ਼ ਆ ਵੀ ਜਿਹੜਾ ਸਾਨੂੰ ਲੌਕ ਕੀਤਾ, ਉਹਦੀ ਬਾਰੇ ਪ੍ਰੋਬਲਮ ਲੱਗ ਰਹੀ ਵੀ ਅਸੀਂ ਵਾਕ ਵੂਕ ਕਰੀਏ, ਲੰਮੇ ਪੈ, ਸਾਨੂੰ ਥੋੜ੍ਹੀ ਜਿਹੀ ਇਸ ਤੇ ਪ੍ਰੋਬਲਮ ਆ। ਉਹਦੇ ਨਾਲ ਖਾਣਾ ਹਜ਼ਮ ਹੋਣ ਦੀ ਪ੍ਰੋਬਲਮ ਆ। ਜੇ ਅਸੀਂ ਵਾਕਿੰਗ ਵੂਕਿੰਗ ਕਰਾਂਗੇ ਤਾਂ ਥੋੜ੍ਹਾ ਜਿਹਾ ਸਾਡਾ ਸਿਸਟਮ ਸਹੀ ਹੋਊਗਾ।
ਰੋਟੀ ਪਾਣੀ ਕਿੱਦਾਂ ਮਿਲਦਾ?
ਰੋਟੀ ਪਾਣੀ ਬਹੁਤ ਵਧੀਆ, we are very happy.
ਤੇ ਫਰੂਟ ਵਗੈਰਾ ਸਾਰਾ ਕੁਝ ਮਿਲਦਾ ਤੁਹਾਨੂੰ?
ਫਰੂਟ ਦਾ ਵੈਸੇ ਉਹ ਕੱਲ੍ਹ ਆਇਆ ਸੀ ਥੋੜ੍ਹਾ ਜਿਹਾ, ਤੇ ਠੀਕ ਹੈ, everything is okay.
ਅੱਜ ਵੀ ਆਇਆ ਤੁਹਾਡੇ ਲਈ fruit.
Okay, okay, it is okay then.
Hoshiarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ News.